ਪਹਿਲਾਂ ਤੁਸੀਂ ਨਾ ਆਹ ਵੀਡੀਓ ਨੂੰ ਵੇਖੋ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਆ ਉਹ ਗੱਲਬਾਤ ਕਰਦੇ ਆਂ।
ਆ ਘੱਟੋ ਘੱਟ ਨਾ ਖੱਟੇ ਸਾਫੇ ਦੀ ਸ਼ਰਮ ਕਰ ਲੋ। ਆ ਖੱਟਾ ਸਾਫਾ ਸਿਰ ਤੇ ਬੰਨਿਆ ਨਾ, ਇਹਦੀ ਸ਼ਰਮ ਕਰ ਲੈ ਮਾੜੀ ਮੋਟੀ। ਤੇ ਸਿਗਰਟ ਕਾਹਤੋਂ ਪੀਂਦੇ ਆ?
ਉਹ ਕੋਈ ਗੱਲ ਨਹੀਂ,
ਕੋਈ ਗੱਲ ਕਿਉਂ ਨਹੀਂ ਆ? ਤੈਨੂੰ ਪਤਾ ਕਿੰਦਾ ਸਾਫਾ?
ਕੋਈ ਨਹੀਂ। ਸਾਫਾ ਮੈਨੂੰ ਪਤਾ ਹੈ, ਮੈਂ ਮੰਨਦਾ ਯਾਰ।
ਕਿੰਦਾ ਆ?
ਉਹ ਜਾ, ਮੈਂ ਮੰਨਦਾ ਸਾਫਾ ਮੈਨੂੰ ਪਤਾ ਹੈ, ਤੂੰ ਜਾ ਮੇਰਾ।
ਤੇ ਫਿਰ ਸਿਗਰਟ ਕਾਹਤੋਂ ਪੀਂਦੇ ਆ ਖੱਟਾ ਸਾਫਾ ਬੰਨ ਕੇ?
ਉਹ ਪੁੱਤ ਮੇਰਾ ਜੀ ਕਰਦਾ, ਮੈਂ ਪੀ ਲਈ ਆ, ਬਸ ਗੱਲ ਮੁੱਕੀ, ਜਾ ਮੇਰਾ।
ਤੇ ਖੱਟਾ ਸਾਫਾ ਤੇ ਲਾਹ ਲਾਣਾ, ਇਹਦੀ ਤੇ ਸ਼ਰਮ ਖਾ ਲਾ।
ਕੋਈ ਨਹੀਂ, ਲਾ ਲਾ, ਉਹ ਲਾ ਲਾਂਗਾ ਮੈਂ।
ਵੇਖ ਲਈ ਵੀਡੀਓ ਸਾਰੀ, ਹੁਣ ਦੱਸੋ ਤੁਸੀਂ ਵੀ ਸਰੋਪੇ ਦੇਣ ਵਾਲੇ ਦਾ ਕਸੂਰ ਆ ਕਿ ਜਾਂ ਇਹਦਾ ਕਸੂਰ ਆ? ਜਦੋਂ ਬਿਨਾਂ ਜਾਣੇ ਪਛਾਣੇ, ਬਿਨਾਂ ਜਾਂਚ ਪੜਤਾਲ ਕੀਤਿਆਂ ਸਰੋਪੇ ਜਦੋਂ ਗਲਾਂ 'ਚ ਪਾਵਾਂਗੇ ਤਾਂ ਫਿਰ ਇਹੀ ਕੁਝ ਹੋਊ ਨਾ। ਸਰੋਪਾ ਜੇ ਦੇਣਾ ਵੀ ਹੈ, ਘੱਟੋ ਘੱਟ ਇਹ ਤਾਂ ਦੇਖੋ ਵੀ ਬੰਦਾ ਅੰਮ੍ਰਿਤਧਾਰੀ ਹੈ ਜਾਂ ਨਹੀਂ ਹੈ, ਉਹਨੇ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ। ਇਹ ਸਰੋਪੇ ਨਾ ਇਹ ਪਾਰਟੀਆਂ ਬਾਜ਼ੀਆਂ ਵਾਲੇ ਵੀ ਪਾ ਦਿੰਦੇ ਆ। ਜਿਸ ਤਰ੍ਹਾਂ ਕੋਈ ਕਾਂਗਰਸ ਛੱਡ ਕੇ ਅਕਾਲੀ ਚਲੇ ਗਿਆ, ਉਹਨਾਂ ਪਾ ਤੇ, ਕੋਈ ਕਾਂਗਰਸ ਛੱਡ ਕੇ ਅਕਾਲੀ ਚਲਿਆ ਗਿਆ ਤੇ ਉਹਨਾਂ ਵੀ ਪਾ ਕੇ। ਆਪਣਾ ਓਪੀਨੀਅਨ ਇਸ ਵੀਡੀਓ ਤੇ ਜ਼ਰੂਰ ਦਿਓ।